ਨਮਸਕਾਰ ਜੀ ਦੋਸਤੋ, loksabha ਚੋਣਾਂ ਦੋ ਹਜ਼ਾਰ ਚੌਵੀ ਦੇ ਨਤੀਜੇ ਲਗਭਗ ਆ ਚੁੱਕੇ ਨੇ। ਪੰਜਾਬ ਦੇ ਵਿੱਚ ਇਹਨਾਂ ਚੋਣਾਂ ਨੇ ਲਗਭਗ ਸਾਰੀਆਂ ਪਾਰਟੀਆਂ ਨੂੰ ਖੁਸ਼ ਕੀਤਾ। ਆਪਾਂ ਇਸ ਵੀਡੀਓ ਦੇ ਵਿੱਚ ਗੱਲ ਕਰਾਂਗੇ patiala ਸੀਟ ਤੋਂ, ਜਿੱਥੋਂ ਡਾਕਟਰ ਧਰਮਵੀਰ ਗਾਂਧੀ ਜਿੱਤ ਚੁੱਕੇ ਨੇ। ਆਮ ਆਦਮੀ ਪਾਰਟੀ ਜਾਂ ਹੋਰਾਂ ਦੇ ਕੀ ਪਰਫਾਰਮੈਂਸ ਰਹੀ ਹੈ, ਇਹ ਤੇ ਆਪਾਂ ਬਾਅਦ ਦੇ ਵਿੱਚ ਇੱਕ ਹੋਰ ਵੀਡੀਓ ਦੇ ਵਿੱਚ ਗੱਲ ਕਰਾਂਗੇ। ਇਸ ਵੀਡੀਓ ਦੇ ਵਿੱਚ ਗੱਲ ਕਰਦੇ ਹਾਂ ਡਾਕਟਰ ਧਰਮਵੀਰ ਗਾਂਧੀ ਦੀ। ਡਾਕਟਰ ਧਰਮਵੀਰ ਗਾਂਧੀ, ਜਿਨ੍ਹਾਂ ਦੇ ਬਾਰੇ ਇਹ ਕਿਹਾ ਗਿਆ ਕਿ ਇਹਨਾਂ ਨੂੰ ਬਹੁਤੇ ਲੋਕਾਂ ਨੇ ਇਸ ਤਰ੍ਹਾਂ ਪੇਸ਼ ਕਰਨ ਦੀ ਕੋਸ਼ਿਸ਼ ਕੀਤੀ ਕਿ ਜਿਵੇਂ ਬਾਕੀ ਦੇ ਲੀਡਰ ਦਲ ਬਦਲੀਆਂ ਕਰਦੇ ਨੇ, ਡਾਕਟਰ ਗਾਂਧੀ ਨੇ ਵੀ ਉਸੇ ਤਰ੍ਹਾਂ ਹੀ ਦਲ ਬਦਲੀ ਕੀਤੀ ਆ। ਪਰ ਡਾਕਟਰ ਗਾਂਧੀ ਤੇ ਆਮ ਬਾਕੀ ਦੇ ਲੀਡਰਾਂ ਦੇ ਵਿੱਚ ਫਰਕ ਆ। ਬਾਕੀ ਲੀਡਰ ਸੱਤਾ ਵਾਸਤੇ ਦਲ ਬਦਲੀਆਂ ਕਰਦੇ ਰਹੇ ਨੇ, ਪਰ ਡਾਕਟਰ ਗਾਂਧੀ ਸਿਧਾਂਤ ਵਾਸਤੇ ਦਲ ਬਦਲੀਆਂ ਕਰਦਾ ਰਿਹਾ। ਜੇ ਡਾਕਟਰ ਗਾਂਧੀ ਨੇ ਦੂਜਿਆਂ ਦੀ ਤਰ੍ਹਾਂ ਬਦਲੀਆਂ ਕੀਤੀਆਂ, ਦਲ ਬਦਲੀਆਂ ਕੀਤੀਆਂ ਹੁੰਦੀਆਂ, ਤਾਂ ਸ਼ਾਇਦ ਪਟਿਆਲੇ ਦੇ ਲੋਕ ਇੰਨਾ ਟਫ ਹਾਲਤਾਂ ਦੇ ਵਿੱਚ ਉਸ ਨੂੰ ਦੁਬਾਰੇ ਨਾ ਜਿਤਾਉਂਦੇ। ਪਹਿਲਾਂ ਗੱਲ ਕਰਦੇ ਦੋ ਹਜ਼ਾਰ ਚੌਦਾਂ ਦੇ ਵਿੱਚ ਡਾਕਟਰ ਗਾਂਧੀ ਉਦੋਂ ਜਿੱਤੇ ਜਦੋਂ ਇੱਥੋਂ ਲਗਾਤਾਰ ਤਿੰਨ ਵਾਰ ਮਹਾਰਾਣੀ ਪ੍ਰਨੀਤ ਕੌਰ ਜਿੱਤ ਚੁੱਕੇ ਸੀਗੇ। ਮਹਾਰਾਣੀ ਪ੍ਰਨੀਤ ਕੌਰ ਇੱਥੋਂ ਲਗਭਗ ਚਾਰ ਵਾਰ ਕੈਂਡੀਡੇਟ ਆਹ ਐਮਪੀ ਰਹਿ ਚੁੱਕੇ ਨੇ। ਪਟਿਆਲੇ ਦੇ ਮਹਾਰਾਜਾ ਪਰਿਵਾਰ ਦਾ ਇਹ ਗੜ੍ਹ ਆ, ਜਿੱਥੋਂ ਮਹਾਰਾਜਾ ਅਮਰਿੰਦਰ ਸਿੰਘ ਵੀ ਐਮਪੀ ਰਹਿ ਚੁੱਕੇ ਨੇ, ਉਹਨਾਂ ਦੇ ਮਾਤਾ ਵੀ ਐਮਪੀ ਰਹਿ ਚੁੱਕੇ ਨੇ। ਤੇ ਮਹਾਰਾਜਾ ਅਮਰਿੰਦਰ ਅਮਰਿੰਦਰ ਸਿੰਘ ਕੈਪ ਮਹਾਰਾਜਾ ਕਹਿਣਾ ਨਹੀਂ ਠੀਕ ਹੈਗਾ ਉੱਦਾਂ, ਕਿਉਂਕਿ ਭਾਰਤੀ ਸੰਵਿਧਾਨ ਦੇ ਅਕੋਰਡਿੰਗ ਕੋਈ ਵੀ ਮਹਾਰਾਜਾ ਨਹੀਂ ਹੈਗਾ ਇਸ ਟਾਈਮ। ਕੈਪਟਨ ਅਮਰਿੰਦਰ ਸਿੰਘ ਦੋ ਵਾਰ ਮੁੱਖ ਮੰਤਰੀ ਵੀ ਰਹਿ ਰਹਿ ਚੁੱਕੇ ਨੇ। ਜੇ ਉਹਨਾਂ ਦੇ ਕਿਲ੍ਹੇ ਦੇ ਵਿੱਚ ਕੋਈ ਬੰਦਾ ਖੜ ਕੇ ਟੱਕਰ ਦੇ ਸਕਦਾ ਤੇ ਉਹਨਾਂ ਦੇ ਪਰਿਵਾਰ ਨੂੰ ਦੋ ਵਾਰ ਹਰਾ ਸਕਦਾ, ਤਾਂ ਉਹ ਉਸ ਬੰਦੇ 'ਚ ਕੁਛ ਨਾ ਕੁਛ ਤਾਂ ਜ਼ਰੂਰ ਹੋਊਗਾ। ਉਸ ਤੋਂ ਬਾਅਦ ਜੇ ਗਾਂਧੀ ਨੇ ਸੱਤਾ ਵਾਸਤੇ ਚੋਣ ਲੜਨੀ ਹੁੰਦੀ, ਤਾਂ ਜਦੋਂ ਉਹਨੇ ਆਮ ਆਦਮੀ ਪਾਰਟੀ ਛੱਡੀ ਆ, ਤਾਂ ਨਿਸ਼ਚਿਤ ਰੂਪ ਦੇ ਵਿੱਚ ਡਾਕਟਰ ਗਾਂਧੀ ਉਦੋਂ ਆਮ ਆਦਮੀ ਪਾਰਟੀ ਦਾ ਵੱਡਾ ਲੀਡਰ ਸੀਗਾ ਤੇ ਆਮ ਆਦਮੀ ਪਾਰਟੀ ਉਦੋਂ ਪੂਰੀ ਚੜ੍ਹਾਈ ਦੇ ਵਿੱਚ ਸੀਗੀ। ਪੰਜਾਬ ਦੇ ਵਿੱਚੋਂ ਜਿਹੜੇ ਚਾਰ ਆਗੂ ਆਮ ਆਦਮੀ ਪਾਰਟੀ ਦੇ ਜਿਹੜੇ ਚਾਰ ਐਮਪੀ ਜਿੱਤੇ ਸੀ, ਡਾਕਟਰ ਗਾਂਧੀ loksabha ਦੇ ਵਿੱਚ ਉਹਨਾਂ ਦਾ ਨੁਮਾਇੰਦਾ ਸੀਗਾ, ਉਹਨਾਂ ਦਾ ਲੀਡਰ ਸੀਗਾ। ਇਸ ਕਰਕੇ ਤੈਅ ਹੈ ਕਿ ਜੇ ਉਹਨਾਂ ਨੇ ਇਕੱਲੀ ਕੁਰਸੀ ਦੇਖਣੀ ਹੁੰਦੀ ਤਾਂ ਦੋ ਹਜ਼ਾਰ ਬਾਈ ਦੇ ਵਿੱਚ ਜੇ ਉਹ ਪਾਰਟੀ 'ਚ ਹੁੰਦੇ ਤਾਂ ਉਹਨਾਂ ਦਾ ਨਾਮ ਮੁੱਖ ਮੰਤਰੀ ਦੇ ਕੈਂਡੀਡੇਟਾਂ ਦੇ ਵਿੱਚ ਹੋਣਾ ਸੀਗਾ, ਜਾਂ ਮੇਨ ਪਹਿਲੇ ਇੱਕ ਦੋ ਨੰਬਰ ਦੇ ਜਿਹੜੇ ਮੰਤਰੀ ਨੇ ਉਹਨਾਂ 'ਚ ਹੋਣਾ ਸੀਗਾ। ਜੇ ਉਹਨਾਂ ਨੇ ਕੁਰਸੀ ਵਾਸਤੇ ਦਲ ਬਦਲੀਆਂ ਕਰਨੀਆਂ ਹੁੰਦੀਆਂ ਤਾਂ ਉਹ ਆਮ ਆਦਮੀ ਪਾਰਟੀ ਦੇ ਵਿੱਚ ਰਹਿ ਸਕਦੇ ਸੀ। ਪਰ ਉਹਨਾਂ ਦੀ ਆਮ ਆਦਮੀ ਪਾਰਟੀ ਦੇ ਸੁਪਰੀਮੋ ਦੇ ਨਾਲ ਉਦੋਂ ਲੜਾਈ ਸ਼ੁਰੂ ਹੋਈ ਜਦੋਂ ਪਾਰਟੀ ਸਿਖਰ ਦੇ ਉੱਪਰ ਸੀਗੀ, ਤੇ ਲੜਾਈ ਸ਼ੁਰੂ ਹੋਈ ਪਾਰਟੀ ਅਸੂਲਾਂ ਨੂੰ ਲੈ ਕੇ, ਪਾਰਟੀ ਦੇ ਵਿੱਚ ਲੋਕਤੰਤਰ ਨੂੰ ਲੈ ਕੇ, ਵਿਚਾਰਾਂ ਦੀ ਆਜ਼ਾਦੀ ਨੂੰ ਲੈ ਕੇ। ਤੇ ਡਾਕਟਰ ਗਾਂਧੀ ਨੇ ਉਦੋਂ ਹੀ ਪਾਰਟੀ ਛੱਡਤੀ ਤੇ ਜਦੋਂ ਆਮ ਆਦਮੀ ਪਾਰਟੀ ਸਿਖਰ ਦੇ ਉੱਪਰ ਸੀਗੀ। ਉਸ ਤੋਂ ਬਾਅਦ ਕਾਂਗਰਸ 'ਚ ਜਾਣ ਦਾ ਸਵਾਲ ਕਈਆਂ ਨੇ ਖੜਾ ਕੀਤਾ। ਡਾਕਟਰ ਗਾਂਧੀ ਕਾਂਗਰਸ ਦੀ ਆਪੋਜੀਸ਼ਨ ਕਰਦੇ ਰਹੇ ਨੇ।
ਇਹਦੇ 'ਚ ਕੋਈ ਸ਼ੱਕ ਨਹੀਂ। ਪੰਜਾਬ ਦੇ ਮਸਲਿਆਂ ਤੇ ਬੋਲਦੇ ਰਹੇ, ਇਹ 'ਚ ਕੋਈ ਸ਼ੱਕ ਨਹੀਂ। ਪਰ ਇਸ ਵਾਰ dr.ghandhi ਸਾਫ਼ ਕਹਿ ਕੇ ਆਏ ਸੀਗੇ ਕਿ ਮੇਰਾ ਮਕਸਦ, ਮੈਂ ਸੀਟ ਮੈਨੂੰ ਮਿਲੇ ਨਾ ਮਿਲੇ, ਮੇਰਾ ਚੋਣਾਂ ਲੜਨ ਦਾ ਮਕਸਦ ਸਿਰਫ ਤੇ ਸਿਰਫ ਆਰ ਐਸ ਐਸ ਦਾ ਵਿਰੋਧ ਕਰਨਾ, modi ਨੂੰ ਹਰਾਉਣਾ। ਇਸੇ ਕਰਕੇ dr.ghandhi ਦਾ ਮੰਨਣਾ ਸੀਗਾ ਕਿ ਬੀਜੇਪੀ ਦੇ ਖਿਲਾਫ ਭਾਵੇਂ ਕਾਂਗਰਸ ਜਿੰਨੀ ਮਰਜ਼ੀ ਕਮਜ਼ੋਰ ਆ, ਪਰ ਜੇ ਕੋਈ ਪੂਰੇ ਇੰਡੀਆ ਦੇ ਵਿੱਚ ਸੰਗਠਨਾਤਮਕ ਢਾਂਚਾ ਰੱਖਦੀ ਆ ਪਾਰਟੀ, ਤਾਂ ਉਹ ਸਿਰਫ ਤੇ ਸਿਰਫ ਕਾਂਗਰਸ ਆ। ਇਸ ਕਰਕੇ ਆਰ ਐਸ ਐਸ ਦੀ ਫਿਰਕੂ ਸਿਆਸਤ ਨੂੰ ਰੋਕਣ ਵਾਸਤੇ ਕਾਂਗਰਸ ਨਾਲ ਸਮਝੌਤਾ ਕਰਨਾ ਹੀ ਇੱਕੋ ਇੱਕ ਬਦਲ ਆ ਜਿਹੜਾ ਉਹ dr.ghandhi ਨੂੰ ਨਜ਼ਰ ਆਇਆ। dr.ghandhi ਅਤੇ ਕੁਝ ਹੋਰ ਇਦਾਂ ਦੇ ਬੰਦਿਆਂ ਦਾ ਕਾਂਗਰਸ ਦੇ ਵਿੱਚ ਜਾਣ ਦਾ ਅਸਰ ਵੀ ਦਿਖਿਆ। ਪਹਿਲਾਂ ਕਾਂਗਰਸ ਪਾਰਟੀ ਅਤੇ ਉਹਦੇ ਨੇਤਾ ਸ਼੍ਰੀ rahulghandi ਆਪਣੇ ਆਪ ਨੂੰ ਸੌਫਟ ਹਿੰਦੂ ਦੇ ਰੂਪ ਦੇ ਵਿੱਚ ਪੇਸ਼ ਕਰਦੇ ਰਹੇ ਨੇ, ਪਰ ਇਸ ਵਾਰ ਉਹਨਾਂ ਨੇ ਸਾਫ਼ ਲਕੀਰ ਖਿੱਚ ਕੇ ਜਿਹੜਾ ਚੋਣ ਕੈਂਪੇਨ ਕੀਤੀ। ਉਹਨਾਂ ਨੇ ਇਲੈਕਸ਼ਨ ਤੋਂ ਪਹਿਲਾਂ ਜਦੋਂ ਰਾਮ ਮੰਦਿਰ ਦਾ ਉਦਘਾਟਨ ਅਯੁੱਧਿਆ ਦੇ ਵਿੱਚ ਹੋਇਆ, ਤਾਂ ਉਦੋਂ ਮਤਲਬ ਇੱਕ ਕਲੀਅਰ ਕੱਟ ਲਕੀਰ ਖਿੱਚੀ ਤੇ ਕਿਹਾ ਕਿ ਇਹ ਧਾਰਮਿਕ ਫੰਕਸ਼ਨ ਨਹੀਂ ਹੈਗਾ, ਇਹ ਸਿਆਸੀ ਫੰਕਸ਼ਨ ਆ। ਬੀਜੇਪੀ ਧਰਮ ਦੇ ਨਾਂ ਤੇ ਸਿਆਸਤ ਕਰ ਰਹੀ ਹੈ, ਇਸ ਕਰਕੇ ਅਸੀਂ ਇਹਦੇ 'ਚ ਨਹੀਂ ਜਾਵਾਂਗੇ, ਤੇ rahulghandi ਨਹੀਂ ਗਿਆ। ਇਹ ਇੱਕ ਅੱਗੇ ਪਤਾ ਨਹੀਂ ਕਿੱਦਾਂ ਹੋਊਗਾ, ਪਰ ਫਿਲਹਾਲ ਦੀ ਘੜੀ ਕਾਂਗਰਸ ਦੀ ਸਿਆਸਤ ਦੇ ਵਿੱਚ ਇੱਕ ਵੱਡਾ ਚੇਂਜ ਆ ਜਿਹੜਾ ਉਹ ਦੇਖਣ ਨੂੰ ਮਿਲਿਆ। rahulghandi ਨੇ ਆਪਣੇ ਭਾਸ਼ਣਾਂ ਦੇ ਵਿੱਚ ਵਾਰ-ਵਾਰ ਇਸ ਗੱਲ ਦਾ ਜ਼ਿਕਰ ਕੀਤਾ ਕਿ ਸਾਡੀ ਲੜਾਈ ਬੀਜੇਪੀ ਤੇ ਆਰ ਐਸ ਐਸ ਦੇ ਨਾਲ ਆ। rahulghandi ਨੇ ਇਹ ਵੀ ਕਿਹਾ ਕਿ ਅਸੀਂ ਨਫ਼ਰਤ ਦੇ ਬਾਜ਼ਾਰ ਦੇ ਵਿੱਚ ਪਿਆਰ ਦੀ ਦੁਕਾਨ ਖੋਲ੍ਹਣੀ ਚਾਹੁੰਦੇ ਹਾਂ। rahulghandi ਨੇ ਪਟਿਆਲੇ ਰੈਲੀ ਦੇ ਵਿੱਚ ਸਾਫ਼ ਕਿਹਾ ਕਿ ਜਿਹੜੀ ਨਫ਼ਰਤ ਦੇ ਬਾਜ਼ਾਰ 'ਚ ਪਿਆਰ ਦੀ ਦੁਕਾਨ ਖੋਲ੍ਹਣ ਦੀ ਗੱਲ ਅਸੀਂ ਦੋ ਤਿੰਨ ਸਾਲਾਂ ਤੋਂ ਕਰਨ ਲੱਗੇ ਹਾਂ, ਡਾਕਟਰ ਧਰਮਵੀਰ ਗਾਂਧੀ ਇਹ ਪਿਛਲੇ ਪੰਜਾਹ ਸਾਲਾਂ ਤੋਂ ਕਰਦੇ ਆ ਰਹੇ ਨੇ। ਇਸ ਕਰ ਇਸ ਤੋਂ ਇਲਾਵਾ ਆਪਣੇ ਭਾਸ਼ਣਾਂ ਦੇ ਵਿੱਚ ਕਈਆਂ ਨੇ ਕਿਹਾ ਕਿ dr.ghandhi ਪਹਿਲਾਂ ਪੰਜਾਬੀ ਪੰਜਾਬ ਦੇ ਮੁੱਦਿਆਂ ਦੀ ਗੱਲ ਕਰਦੇ ਸੀਗੇ, ਸਟੇਟਾਂ ਨੂੰ ਵੱਧ ਅਧਿਕਾਰ ਦਿਵਾਉਣ ਦੀ ਗੱਲ ਕਰਦੇ ਸੀਗੇ, ਹੁਣ ਕਾਂਗਰਸ ਦੇ ਨਾਲ ਚਲੇ ਗਏ, ਕਾਂਗਰਸ ਕੇਂਦਰ ਦੀ ਪਾਰਟੀ ਆ। ਪਰ ਇਸ ਵਾਰ rahulghandi ਦੇ ਬਿਆਨ ਦੇ ਵਿੱਚ ਇੱਕ ਚੇਂਜ ਸੀਗਾ। ਹੋ ਸਕਦਾ ਇਹਨਾਂ ਦੇ ਅੰਦਰ ਖਾਤੇ ਕੋਈ ਸਮਝੌਤਾ ਹੋਇਆ ਹੋਵੇ, ਕੋਈ ਗੱਲਬਾਤ ਹੋਈ, ਸਮਝੌਤਾ ਨਹੀਂ ਕਹਿ ਸਕਦੇ, ਕੋਈ ਸਹਿਮਤੀ ਬਣੀ ਹੋਵੇ ਵਿਚਾਰਾਂ ਦੀ। rahulghandi ਨੇ ਪਟਿਆਲੇ ਰੈਲੀ ਦੇ ਵਿੱਚ ਸਾਫ਼ ਕਿਹਾ ਕਿ ਭਾਰਤ ਰਾਜਾਂ ਦਾ ਸੰਘ ਆ। ਹੁਣ ਤੱਕ ਕੇਂਦਰ ਦੀਆਂ ਪਾਰਟੀਆਂ ਇਹ ਕਹਿੰਦੀਆਂ ਰਹੀਆਂ ਨੇ ਕਿ ਭਾਰਤ ਅਸੀਂ ਦੇਸ਼ ਦੀ ਏਕਤਾ ਤੇ ਅਖੰਡਤਾ ਬਚਾਉਣੀ ਆ, ਯਾਨੀ ਕਿ ਕੇਂਦਰ ਨੂੰ ਵੱਧ ਤੋਂ ਵੱਧ ਮਜ਼ਬੂਤ ਕਰਨਾ। ਪਰ rahulghandi ਨੇ ਸੰਵਿਧਾਨ ਦੀ ਜਿਹੜੀ ਧਾਰਾ ਉਹਦੀ ਗੱਲ ਪਹਿਲਾਂ ਕੀਤੀ ਆ, ਸੰਵਿਧਾਨ ਦੀ ਪ੍ਰਸਤਾਵਨਾ ਦੀ ਗੱਲ ਕੀਤੀ, ਪਹਿਲੀ ਵਾਰ ਇਹ ਕਿਸੇ ਵੱਡੇ ਲੀਡਰ ਨੇ ਸਪਸ਼ਟ ਰੂਪ ਦੇ ਵਿੱਚ ਕਿਹਾ ਗਾ, ਪਿਛਲੇ ਜੇ ਇੱਕੀਵੀਂ ਸਦੀ ਦੀ ਗੱਲ ਕਰਨੀ ਹੋਵੇ, ਕਿ ਭਾਰਤ ਰਾਜਾਂ ਦਾ ਸੰਘ ਆ, ਰਾਜ ਭਾਰਤ ਦਾ ਹਿੱਸਾ ਨਹੀਂ ਹੈਗੇ, ਰਾਜਾਂ ਨੇ ਭਾਰਤ ਨੂੰ ਮਿਲ ਕੇ ਬਣਾਇਆ। ਇਹ ਇੱਕ ਵੱਡੀ ਗੱਲ ਆ। ਇਹ ਸ਼ਾਇਦ ਡਾਕਟਰ ਧਰਮਵੀਰ ਗਾਂਧੀ ਵਰਗੇ ਵਿਅਕਤੀਆਂ ਦੀ ਸਿਆ ਵਿਚਾਰਾਂ ਦਾ ਅਸਰ ਹੋ ਹੋ ਸਕਦਾ। ਹੁਣ ਇਸ ਨੂੰ ਡਾਕਟਰ ਗਾਂਧੀ ਜਾਂ ਅੱਗੇ ਕਾਂਗਰਸ ਪਾਰਟੀ ਦੇ ਵਿੱਚ ਰਹਿੰਦੇ ਹੋਏ ਸੈਂਟਰ ਜਾ ਕੇ ਕਿੱਦਾਂ ਚੱਕਦੇ ਨੇ, ਇਹ ਵੱਖਰੀ ਗੱਲ ਆ। ਪੰਜਾਬ ਗੁਰੂਆਂ ਦੇ ਨਾਂ ਤੇ ਵੱਸਦਾ। ਸ਼ਾਇਦ ਅੱਜ ਤੱਕ ਕਿਸੇ ਸਿੱਖ ਆਗੂ ਨੇ ਵੀ ਇਹ ਗੱਲ ਨਹੀਂ ਕਹੀ ਹੋਣੀ ਜਿਹੜੀ ਡਾਕਟਰ ਧਰਮਵੀਰ ਗਾਂਧੀ ਨੇ ਆਪਣੇ ਪਿਛਲੇ ਕਾਰਜਕਾਲ ਦੇ ਵਿੱਚ ਕਹੀ। ਉਹਨਾਂ ਨੇ ਸਪਸ਼ਟ ਇੱਕ ਐਲਾਨ ਕੀਤਾ ਹੋਇਆ ਸੀਗਾ ਕਿ ਜਿਸ ਵੀ ਪੰਚਾਇਤ ਨੇ ਸ਼ਮਸ਼ਾਨ ਘਾਟ ਵਾਸਤੇ ਮਤਾ ਪਾ ਕੇ ਫੰਡ ਲੈਣਾ, ਗ੍ਰਾਂਟ ਲੈਣੀ ਆ, ਉਹ ਪਹਿਲਾਂ ਇਹ ਮਤਾ ਪਾ ਕੇ ਆਵੇ ਕਿ ਸਾਡੇ ਪਿੰਡ ਦੇ ਵਿੱਚ ਇੱਕ ਸ਼ਮਸ਼ਾਨ ਘਾਟ ਹੋਊਗਾ। ਇਹ ਬਹੁਤ ਵੱਡੀ ਗੱਲ ਆ। ਇਹ ਅੱਜ ਤੱਕ ਕਦੇ ਕਿਸੇ ਐਮਪੀ ਐਮਐਲਏ ਦੇ ਮੂੰਹ ਚੋਂ ਸੁਣਨ ਨੂੰ ਨਹੀਂ ਮਿਲਿਆ। ਇਹ ਸਿੱਖ ਫਿਲਾਸਫੀ ਦਾ ਕੇਂਦਰ ਆ। ਜਾਤ ਪਾਤ ਦਾ ਵਿਰੋਧ ਕਰਨਾ ਸਿੱਖ ਸਿਧਾਂਤਾਂ ਦਾ ਕੇਂਦਰੀ ਨੁਕਤਾ ਰਿਹਾ ਗਾ, ਪਰ ਸਾਡੇ ਕਿਸੇ ਸਿੱਖ ਆਗੂ ਨੇ ਵੀ ਇਸ ਗੱਲ ਨੂੰ ਕਦੇ ਨਹੀਂ ਉਠਾਇਆ। ਸੋ ਇਹਨਾਂ ਗੱਲਾਂ ਨੂੰ ਜਦੋਂ ਧਰਮਵੀਰ ਗਾਂਧੀ ਨੇ ਉਠਾਇਆ ਤਾਂ ਇਹਦਾ ਅਸਰ ਲੋਕਾਂ ਦੇ ਵਿੱਚ ਹੋਇਆ। ਦੁਬਾਰੇ ਇੱਕ ਸਖਤ ਟੱਕਰ ਦੇ ਵਿੱਚੋਂ ਇੰਨੇ ਹੀ ਕਾਰਨਾਂ ਕਰਕੇ ਡਾਕਟਰ ਧਰਮਵੀਰ ਗਾਂਧੀ ਇਸ ਸੀਟ ਤੋਂ ਜਿੱਤ ਪ੍ਰਾਪਤ ਕਰ ਸਕੇ ਨੇ। ਉਦੋਂ ਪ੍ਰਾਪਤ ਕਰ ਸਕੇ ਨੇ ਜਦੋਂ ਬਹੁਤ ਸਾਰੇ ਪੁਰਾਣੇ ਜਿਹੜੇ ਕਾਂਗਰਸੀ ਸੀਗੇ ਉਹ ਅੰਦਰ ਖਾਤੇ ਡਾਕਟਰ ਗਾਂਧੀ ਦੀ ਸਪੋਰਟ ਨਹੀਂ ਕਰ ਰਹੇ ਸੀਗੇ। ਉਦੋਂ ਪ੍ਰਾਪਤ ਕਰ ਚੁੱਕੇ ਨੇ ਜਦੋਂ ਪਟਿਆਲੇ ਦੇ ਵਿੱਚ ਆਮ ਆਦਮੀ ਪਾਰਟੀ ਦੇ ਦੋ ਮੰਤਰੀ ਅਤੇ ਲਗਭਗ ਸਾਰੇ ਹੀ ਐਮਐਲਏ ਨੇ, ਪਾਰਟੀ ਦਾ ਪੂਰਾ ਜ਼ੋਰ ਲੱਗਿਆ ਹੋਇਆ ਸੀਗਾ, ਪਰ ਫਿਰ ਵੀ ਆਪਣੇ ਸਿਧਾਂਤਾਂ ਕਰਕੇ, ਆਪਣੇ ਲੋਕਾਂ ਦੇ ਵਿੱਚ ਹਰਮਨ ਪਿਆਰਤਾ ਕਰਕੇ ਡਾਕਟਰ ਗਾਂਧੀ ਇਹ ਸੀਟ ਜਿੱਤਣ ਦੇ ਵਿੱਚ ਸਫਲ ਰਹੇ ਨੇ। ਡਾਕਟਰ ਗਾਂਧੀ ਦੀਆਂ ਇੱਕ ਡਾਕਟਰ ਦੇ ਰੂਪ ਦੇ ਵਿੱਚ ਕੀ ਸੇਵਾਵਾਂ ਨੇ, ਇਹ ਸਾਰੇ ਜਾਣਦੇ ਨੇ। ਡਾਕਟਰ ਗਾਂਧੀ ਪੰਜਾਬ ਦੇ ਨਸ਼ਿਆਂ ਦੇ ਮਸਲੇ ਦੇ ਵਿੱਚ ਵੀ, ਪੰਜਾਬ ਦੇ ਵਿੱਚ ਜਿਹੜੀ ਪੋਸਤ ਦੀ ਖੇਤੀ ਆ, ਅਫੀਮ ਦੀ ਖੇਤੀ ਆ, ਜਿਹੜੀ ਰਾਜਸਥਾਨ ਜਾਂ ਐਮਪੀ ਦੇ ਕੁਝ ਏਰੀਆ 'ਚ ਹੁੰਦੀ ਆ, ਉਹ ਪੰਜਾਬ ਦੇ ਵਿੱਚ ਕਰਨ ਦੇ ਮਸਲੇ ਨੂੰ ਵੀ ਕਈ ਵਾਰ ਉਠਾ ਚੁੱਕੇ ਨੇ। ਡਾਕਟਰ ਗਾਂਧੀ ਦੀ ਜਿੱਤ ਦੇ ਨਾਲ ਇੱਕ ਚੀਜ਼ ਹੋਰ ਕਲੀਅਰ ਹੋ ਚੁੱਕੀ ਆ ਕਿ ਸਿਰਫ ਪੈਸੇ ਦੇ ਨਾਲ ਨਹੀਂ ਕੈਂਡੀਡੇਟ ਜਿੱਤ ਸਕਦੇ, ਤੇ ਜਿਹੜਾ ਕੋਈ ਸਾਫ਼ ਸੁਥਰਾ ਤੇ ਲੋਕਾਂ ਦੀ ਸੇਵਾ ਕਰਨ ਵਾਲਾ ਕੈਂਡੀਡੇਟ ਆ, ਲੋਕ ਉਹਨੂੰ ਪਿਆਰ ਵੀ ਕਰਦੇ ਨੇ। ਇਹਨਾਂ ਇਲੈਕਸ਼ਨਾਂ ਦੇ ਵਿੱਚ ਇੱਕ ਵਾਰ ਇਹ ਚੀਜ਼ ਫੇਰ ਕਲੀਅਰ ਹੋ ਚੁੱਕੀ ਆ ਕਿ ਹਲੇ ਉਹ ਸਮਾਂ ਨਹੀਂ ਆਇਆ ਕਿ ਭਾਰਤ ਦਾ ਜਿਹੜਾ ਭਾਰਤ ਦੀ ਜਿਹੜੀ ਡੈਮੋਕ੍ਰੇਸੀ ਆ, ਭਾਰਤ ਦਾ ਜਿਹੜਾ ਲੋਕਤੰਤਰ ਆ, ਉਹ ਬਿਲਕੁਲ ਪੈਸੇ ਦਾ ਪੈਸੇ ਵਾਲਿਆਂ ਦਾ ਗੁਲਾਮ ਹੋ ਚੁੱਕਿਆ ਹੋਵੇ। ਤੇ ਹੁਣ ਦੇਖਣ ਵਾਲਾ ਮਸਲਾ ਇਹ ਹੋਊਗਾ ਕਿ ਡਾਕਟਰ ਗਾਂਧੀ ਅਤੇ ਉਹਨਾਂ ਦੀ ਪੂਰੀ ਟੀਮ ਕੇਂਦਰ ਦੇ ਵਿੱਚ ਜਿਹੜੇ ਮੁੱਦੇ ਉਹਨਾਂ ਨੇ ਆਪਣੀ ਚੋਣ ਕੰਪੇਨ ਦੇ ਵਿੱਚ ਉਠਾਏ ਨੇ, ਉਹਨਾਂ ਨੂੰ ਕਿੱਦਾਂ ਉਠਾਉਂਦੇ ਨੇ, ਸਭ ਤੋਂ ਵੱਡਾ ਮਸਲਾ ਇਹ ਹੋਊਗਾ। ਤੇ ਇਹ ਵੀ ਦੇਖਣ ਵਾਲੀ ਗੱਲ ਹੋਊਗੀ ਕਿ ਜਿਹੜੀਆਂ ਗੱਲਾਂ rahulghandi ਨੇ ਇਸ ਚੋਣ ਕੰਪੇਨ ਦੇ ਵਿੱਚ ਕੀਤੀਆਂ ਨੇ ਕਿ ਨਫ਼ਰਤ ਦੇ ਬਾਜ਼ਾਰ ਦੇ ਵਿੱਚ ਪਿਆਰ ਦੀ ਦੁਕਾਨ ਖੋਲਾਂਗੇ ਅਤੇ ਭਾਰਤ ਰਾਜਾਂ ਦਾ ਸੰਘ ਆ, ਆਰ ਐਸ ਐਸ ਦਾ ਵਿਰੋਧ ਕਰਨਾ, ਤੇ ਇਹਨਾਂ ਦੇ ਉੱਪਰ ਅਮਲੀ ਰੂਪ ਦੇ ਵਿੱਚ ਕੇਂਦਰ ਸੌਰੀ ਕਾਂਗਰਸ ਕਿੰਨਾ ਕੁ ਪਹਿਰਾ ਦਿੰਦੀ ਆ। ਸੋ ਇਹਨਾਂ ਗੱਲਾਂ ਦੇ ਨਾਲ ਅੱਜ ਦੀ ਵੀਡੀਓ ਸਮਾਪਤ। dr.ghandhi ਸਮੇਤ ਪੂਰੇ patiala ਨਿਵਾਸੀਆਂ ਨੂੰ ਜਿੱਤ ਦੀਆਂ ਇੱਕ ਵਾਰ ਫੇਰ ਬਹੁਤ ਬਹੁਤ ਮੁਬਾਰਕਾਂ।